ਕੀ ਹੋਇਆ ਜੇ ਕਰ ਲਈ ਮਸਕਰੀ, ਕਿਉਂ ਪਈ ਏ ਘਬਰਾ ਕੇ ਨੀ ਭਾਬੀ ਦਿਓਰ ਦੀਆਂ? ਵੇਖ ਰਿਓੜੀਆਂ ਖਾ ਕੇ ਨੀ ਭਾਬੀ ਦਿਓਰ ਦੀਆਂ, ਵੇਖ ਰਿਓੜੀਆਂ ਖਾ ਕੇ ਨੀ ਭਾਬੀ ਦਿਓਰ ਦੀਆਂ, ਵੇਖ ਰਿਓੜੀਆਂ ਖਾ ਕੇ ਨੀ ਭਾਬੀ ਦਿਓਰ ਦੀਆਂ।
ਦਿਓਰ ਬਿਨਾ ਕੁਮਲਾਈ ਭਾਬੀ ਦਿਓਰ ਬਿਨਾ, ਦਿਓਰ ਬਿਨਾ ਕੁਮਲਾਈ ਭਾਬੀ ਦਿਓਰ ਬਿਨਾ, ਦਿਓਰ।
ਰੰਗ ਰੰਗੀਲਾ ਵੇ ਸੋਨੇ ਦੀਆਂ ਮੇਖਾਂ, ਮਾਂ ਮੇਰੀ ਦੀਆਂ ਯਾਦਾਂ ਆਵਣ ਜਾਂ ਚਰਖੇ ਵੱਲ ਵੇਖਾਂ, ਮਾਂ ਮੇਰੀ ਦੀਆਂ ਯਾਦਾਂ ਆਵਣ ਜਾਂ ਚਰਖੇ ਵੱਲ ਵੇਖਾਂ। ਮਾਂ ਮੇਰੀ ਮੈਨੂੰ ਪੀੜ੍ਹੀ ਲਿਆ, ਮਾਂ ਮੇਰੀ ਮੈਨੂੰ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ। ਮੈਂ ਸਾਰੀ ਰਾਤ, ਮੈਂ ਸਾਰੀ ਰਾਤ, ਮੈਂ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ। ਮੈਂ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ। ਮੈਂ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ।
ਤੀਆਂ ਦਾ ਤਿਉਹਾਰ ਮਨਾਇਆ ਜਾਂਦਾ।
ਮੈਂ ਮਨਦੀਪ ਸਿੱਧੂ। ਅੱਜ ਅਸੀਂ ਸਾਰੀਆਂ ਭੈਣਾਂ ਨੇ ਇਕੱਠੀਆਂ ਹੋ ਕੇ ਸਾਡੇ ਵਿੱਚੋਂ ਵਿਛੜੀ ਸਾਡੀ ਭੈਣ ਪਰਮਿੰਦਰ ਦੀ ਯਾਦ ਵਿੱਚ ਛੋਟਾ ਜਿਹਾ ਪ੍ਰੋਗਰਾਮ ਬਣਾਇਆ ਸੀ, ਕਿਉਂਕਿ ਉਹ ਹਮੇਸ਼ਾ ਸਾਉਣ ਦੇ ਮਹੀਨੇ ਵਿੱਚ ਗਿੱਧਿਆਂ 'ਚ ਰੌਣਕਾਂ ਲਾਉਂਦੀ ਸੀ। ਬਠਿੰਡੇ 'ਚ ਮੈਨੂੰ ਲੱਗਦਾ ਨਹੀਂ ਵੀ ਕੋਈ ਵੀ ਤੀਆਂ ਹੋਣਗੀਆਂ ਜਿਹੜੀਆਂ ਉਹਦੇ ਬਿਨਾਂ ਲੱਗਦੀਆਂ ਹੋਣਗੀਆਂ, ਕਿਉਂਕਿ ਉਹ ਹਰ ਇੱਕ ਤੀਆਂ ਦੇ ਵਿੱਚ ਗਿੱਧੇ ਦਾ ਸ਼ਿੰਗਾਰ ਹੁੰਦੀ ਸੀ। ਬਹੁਤ ਸੋਹਣੀ ਉਹ ਸਟੇਜ ਤੇ ਐਂਕਰਿੰਗ ਕਰਦੀ ਸੀ, ਤੁਰੇ ਜਾਂਦੇ ਬੰਦੇ ਤੇ ਉਹ ਇੱਕ ਬੋਲੀ ਬਣਾ ਦਿੰਦੀ ਸੀ। ਮਤਲਬ ਕਿ ਉਹ ਹੱਸਦਾ ਖੇਡਦਾ ਚਿਹਰਾ ਅੱਜ ਸਾਡੇ ਵਿੱਚ ਤਾਂ ਹੈ ਨਹੀਂਗਾ, ਪਰ ਅਸੀਂ ਉਹਨੂੰ ਹਮੇਸ਼ਾ ਯਾਦ ਰੱਖਾਂਗੇ, ਕਿਉਂਕਿ ਉਹ ਸਾਡੇ ਅੱਜ ਸਰੀਰਕ ਕਰਕੇ ਸਾਡੇ ਵਿੱਚ ਨਹੀਂ ਹੈਗੀ, ਪਰ ਆਤਮਾ ਕਰਕੇ ਅਸੀਂ ਉਹਨੂੰ ਆਪਦੇ ਨਾਲ ਹਮੇਸ਼ਾ ਮਹਿਸੂਸ ਕਰਦੇ ਹਾਂ, ਕਿਉਂਕਿ ਉਹ ਸਾਡੇ ਨਾਲ ਬਹੁਤ ਆਪਦੀਆਂ ਗੂੜ੍ਹੀਆਂ ਯਾਦਾਂ ਛੱਡ ਕੇ ਗਈ ਆ। ਅੱਜ ਅਸੀਂ ਉਹਦੀਆਂ ਯਾਦਾਂ ਲਈ ਹੋਈ ਇਹ ਇਸ ਪਾਰਕ ਦੇ ਵਿੱਚ ਉਹ ਹਮੇਸ਼ਾ ਤੀਆਂ ਲਾਉਂਦੀ ਸੀ। ਅੱਜ ਤੋਂ 25 ਸਾਲ ਪਹਿਲਾਂ ਉਹਨੇ ਤੀਆਂ ਲਾਉਣੀਆਂ ਸ਼ੁਰੂ ਕੀਤੀਆਂ ਸੀ। ਆਹ ਪਾਰਕ ਦੇ ਵਿੱਚ ਜਿੰਨੇ ਪੇੜ ਲੱਗੇ ਨੇ, ਆਹ ਬੋਹੜ ਲੱਗਿਆ, ਉਹ ਸਾਰਾ ਉਹਨੇ ਹੱਥੀਂ ਲਾਇਆ ਹੋਇਆ। ਸੋ ਅਸੀਂ ਅੱਜ ਸਾਰੀਆਂ ਭੈਣਾਂ ਨੇ ਇੱਕ ਇਸ ਚੀਜ਼ ਦਾ ਮਤਲਬ ਸਾਰਿਆਂ ਨੇ ਇਹ ਅੱਜ ਇਕੱਠੀਆਂ ਹੋ ਕੇ ਇਹ ਗੱਲ ਕਹੀ ਆ ਵੀ ਅਸੀਂ ਹਮੇਸ਼ਾ ਸਾਡੀ ਭੈਣ ਪਰਮਿੰਦਰ ਨੂੰ ਹਮੇਸ਼ਾ ਯਾਦ ਰੱਖਾਂਗੇ।
ਠੀਕ।